ਅੱਜ ਜੋ ਬਜਟ ਪੇਸ਼ ਕੀਤਾ ਹੈ, ਇਹੋ ਜਿਹਾ ਵਿਨਾਸ਼ਕਾਰੀ ਬਜਟ ਸਮੁੱਚੇ ਦੇਸ਼ ਦੇ ਲਈ, ਰਾਜਾਂ ਦੇ ਲਈ ਔਰ ਹਰ ਵਰਗ ਦੇ ਲਈ ਇਹੋ ਜਿਹਾ ਵਿਨਾਸ਼ਕਾਰੀ ਬਜਟ ਕਦੇ ਸ਼ਾਇਦ ਕਿਸੇ ਸਰਕਾਰ ਨੇ ਨਾ ਪੇਸ਼ ਕੀਤਾ ਹੋਵੇ। ਇਸ ਬਜਟ ਦੇ ਵਿੱਚ ਪੰਜਾਬ ਪ੍ਰਤੀ ਨਫ਼ਰਤ ਹੈ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ, ਬੀਜੇਪੀ ਦੀ ਔਰ ਕੇਂਦਰ ਸਰਕਾਰ ਦੀ, ਉਹ ਸਪਸ਼ਟ ਨਜ਼ਰ ਆਉਂਦੀ ਹੈ। ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕਿ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੀ ਗੱਲ ਆਈ ਤੇ ਇਸ ਬਜਟ ਦੇ ਵਿੱਚ ਬਿਹਾਰ ਦਾ ਨਾਮ ਲਿਆ ਗਿਆ, ਅਸਮ ਦਾ ਨਾਮ ਲਿਆ ਗਿਆ, ਸਿੱਕਿਮ ਦਾ ਨਾਮ ਲਿਆ ਗਿਆ, ਉੱਤਰਾਖੰਡ ਦਾ ਨਾਮ ਲਿਆ ਗਿਆ, ਹਿਮਾਚਲ ਦਾ ਨਾਮ ਲਿਆ ਗਿਆ ਕਿ ਜੀ ਇਹਨਾਂ ਸਟੇਟਾਂ ਦੇ ਵਿੱਚ ਜਦੋਂ ਬਰਸਾਤਾਂ ਪੈਂਦੀਆਂ ਨੇ, ਬੱਦਲ ਫਟਦੇ ਨੇ, ਭਾਰੀ ਮੀਂਹ ਪੈਂਦੇ ਨੇ ਤੇ ਇਹਨਾਂ ਸਟੇਟਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਤੇ ਇਹਨਾਂ ਨੂੰ ਉਸ ਸਮੇਂ ਪੰਜਾਬ ਦਾ ਨਾਮ ਲੈਣਾ ਵੀ ਇਹਨਾਂ ਨੇ ਮੁਨਾਸਿਬ ਨਾ ਸਮਝਿਆ। ਔਰ ਉਹ ਪੰਜਾਬ ਜਿੱਥੇ ਪਿਛਲੇ ਸਾਲ ਹੀ ਫਲੱਡਸ ਦੇ ਦੌਰਾਨ ਸਤੱਤਰ ਮੌਤਾਂ ਹੋਈਆਂ ਔਰ ਸੋਲਾਂ ਸੌ ਅੱਸੀ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਆਪਦੇ ਪਿੰਡੇ ਤੇ ਝੱਲ ਕੇ ਹਟਿਆ, ਪਰ ਇਹਨਾਂ ਦੇ ਮੂੰਹੋਂ ਇੱਕ ਲਫ਼ਜ਼ ਵੀ ਪੰਜਾਬ ਦੇ ਹੱਕਾਂ ਦੇ ਲਈ ਉਹ ਨਹੀਂ ਨਿਕਲਿਆ ਹੈਗਾ। ਪੰਜ ਸਟੇਟਾਂ ਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਦਿੱਤੇ ਜਾਣਗੇ, ਇਹ ਗੱਲ ਤਾਂ ਕਹੀ, ਪਰ ਉਹਦੇ ਵਿੱਚ ਵੀ ਇਹ ਸਪੈਸੀਫਾਈ ਨਹੀਂ ਕੀਤਾ ਗਿਆ ਕਿ ਉਹਨਾਂ ਪੰਜਾਂ ਸਟੇਟਾਂ ਦੇ ਵਿੱਚ ਪੰਜਾਬ ਵੀ ਇੱਕ ਸਟੇਟ ਹੋਊਗੀ। ਸਬਸਿਡੀ ਜਿਹੜੀ ਫਰਟੀਲਾਈਜ਼ਰ ਸਬਸਿਡੀ ਹੈ ਖਾਦਾਂ ਦੇ ਉੱਪਰ, ਉਹ ਵੀ ਉਲਟਾ ਘਟਾ ਦਿੱਤੀ ਗਈ ਹੈ, ਜਿਹਦੇ ਨਾਲ ਕਿਸਾਨਾਂ ਦੇ ਉੱਪਰ ਹੋਰ ਬੋਝ ਪਊਗਾ। ਗੱਲ ਕਰ ਲਈਏ ਛੋਟੀ ਇੰਡਸਟਰੀ ਦੀ, ਐਮਐਸਐਮਈ ਦੀ, ਉਹਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਕਿਹਾ ਗਿਆ ਹੈਗਾ। ਹਾਂ, ਆਪਣੇ ਜਿਹੜੇ ਇਹਨਾਂ ਦੇ ਖਾਸਮ ਖਾਸ ਮਿੱਤਰ ਨੇ, ਵੱਡੇ ਇੰਡਸਟਰੀਲਿਸਟ ਘਰਾਣੇ ਨੇ, ਉਹਨਾਂ ਦੇ ਲਈ ਤਾਂ ਸ਼ਾਇਦ ਬਹੁਤ ਸਾਰੀਆਂ ਸੌਪਸ ਹੋਣਗੀਆਂ, ਬਹੁਤ ਸਾਰੇ ਲੁਭਾਵਣੇ ਵਾਅਦੇ ਹੋਣਗੇ, ਪਰ ਛੋਟੇ ਵਪਾਰੀ ਲਈ, ਛੋਟੇ ਟਰੇਡਰ ਦੇ ਲਈ ਕੁਝ ਨਹੀਂ ਕਿਹਾ ਗਿਆ। ਅੱਜ ਦੇ ਇਸ ਬਜਟ ਨੂੰ ਪੇਸ਼ ਕਰਨ ਦੌਰਾਨ ਸਮੁੱਚਾ ਪੰਜਾਬ ਹੈ ਜਿਹੜਾ ਉਹ ਸਮਝ ਚੁੱਕਿਆ ਹੈ। ਸਮੁੱਚੇ ਪੰਜਾਬ ਦੇ ਤਿੰਨ ਕਰੋੜ ਲੋਕ ਨੇ ਜਿਹੜੇ ਪੰਜਾਬੀ ਵੀਰ ਨੇ, ਉਹ ਇਸ ਬਜਟ ਨੂੰ ਸਿਰੇ ਤੋਂ ਨਕਾਰ ਚੁੱਕੇ ਨੇ। ਦੇਸ਼ ਦੇ ਨੌਜਵਾਨਾਂ ਦੇ ਲਈ, ਦੇਸ਼ ਦੇ ਕਿਸਾਨਾਂ ਦੇ ਲਈ, ਦੇਸ਼ ਦੀਆਂ ਮਾਵਾਂ, ਭੈਣਾਂ, ਮਹਿਲਾਵਾਂ ਦੇ ਲਈ ਇਸ ਬਜਟ ਦੇ ਵਿੱਚ ਮੈਨੂੰ ਕੁਝ ਨਜ਼ਰ ਨਹੀਂ ਆਇਆ। ਦੇਸ਼ ਦੇ ਕਰਮਚਾਰੀਆਂ ਦੇ ਲਈ, ਜਿਨ੍ਹਾਂ ਦੇ ਲਈ ਓਪੀਐਸ ਦਾ ਵਾਅਦਾ ਇਹ ਸਰਕਾਰ ਨੇ ਕੀਤਾ ਸੀਗਾ, ਉਹਦੇ ਬਾਰੇ ਇਸ ਬਜਟ ਦੇ ਵਿੱਚ ਇੱਕ ਸ਼ਬਦ ਵੀ ਨਹੀਂ ਕਿਹਾ ਗਿਆ। ਛੋਟੇ ਇਨਵੈਸਟਰਾਂ ਲਈ, ਛੋਟੇ ਪ੍ਰੋਡਿਊਸਰਸ ਦੇ ਲਈ, ਛੋਟੇ ਟਰੇਡਰਸ ਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਨਜ਼ਰ ਆਇਆ ਹੈਗਾ। ਔਰ ਸਭ ਤੋਂ ਵੱਡੀ ਗੱਲ, ਆਪਾਂ ਸਾਰੇ ਪੰਜਾਬੀ ਹਾਂ, ਪੰਜਾਬ ਦੇ ਲਈ, ਦੇਸ਼ ਦੇ ਲਈ ਤਾਂ ਹੈ ਹੀ ਕੁਝ ਨਹੀਂ। ਪੰਜਾਬ ਦੀ ਜਦੋਂ ਗੱਲ ਕਰਦੇ ਹਾਂ, ਮੈਂ ਸਮਝਦਾ ਕਿ ਪੰਜਾਬ ਉਹ ਸੂਬਾ ਜਿਹਨੇ ਹਮੇਸ਼ਾ ਦੇਸ਼ ਦੀ ਰੱਖਿਆ ਅੱਗੇ ਹੋ ਕੇ ਕੀਤੀ ਹੈ, ਚਾਹੇ ਪਾਰਟੀਸ਼ਨ ਵੇਲੇ ਤੇ ਚਾਹੇ ਦੇਸ਼ ਦਾ ਢਿੱਡ ਭਰਨ ਵੇਲੇ, ਗ੍ਰੀਨ ਰੈਵੋਲੂਸ਼ਨ ਵੇਲੇ, ਚਾਹੇ ਅੱਤਵਾਦ ਵੇਲੇ। ਤੇ ਅੱਜ ਪੰਜਾਬ ਦੇ ਨਾਲ ਵੀ ਇੱਕ ਬਹੁਤ ਵੱਡਾ ਧੋਖਾ ਜਿਹੜਾ ਭਾਜਪਾ ਦੀ ਇਸ ਐਨਡੀਏ ਸਰਕਾਰ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਕੀਤਾ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੁਰਸੀ ਕਿਵੇਂ ਬਚਾਉਣੀ ਹੈ, ਸਿਰਫ ਔਰ ਸਿਰਫ ਇਸ ਬਜਟ ਦੇ ਵਿੱਚ ਉਹ ਪ੍ਰਮੁੱਖਤਾ ਤੇ ਪ੍ਰਤੱਖਤਾ ਦੇ ਨਾਲ ਉਹ ਸਾਹਮਣੇ ਆਇਆ। ਦੇਸ਼ ਦੇ ਕਿਸੇ ਵਰਗ ਦੇ ਲਈ ਮੈਨੂੰ ਇਸ ਬਜਟ ਦੇ ਕੁਝ ਵਿੱਚ ਕੁਝ ਵੀ ਨਜ਼ਰ ਨਹੀਂ ਆਇਆ ਹੈਗਾ। ਸਾਰੇ ਮੀਡੀਆ ਦੇ ਇੱਕ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਉੱਪਰ ਨਿੱਘਾ ਸਵਾਗਤ ਹੈ। ਸਾਥੀਓ, ਅੱਜ ਦਾ ਜੋ ਇਸ਼ੂ ਹੈ ਉਹ ਬਹੁਤ ਇੰਪੋਰਟੈਂਟ ਹੈ, ਦੇਸ਼ ਦੇ ਨਾਲ ਔਰ ਪੰਜਾਬ ਦੇ ਨਾਲ ਬੜੀ ਗਹਿਰਾਈ ਦੇ ਨਾਲ ਜੁੜਿਆ ਹੋਇਆ ਹੈ। ਅੱਜ ਪ੍ਰਧਾਨ ਮੰਤਰੀ ਸ਼੍ਰੀ narendra modi ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਤੀਸਰੀ ਟਰਮ ਦਾ ਪਹਿਲਾ ਬਜਟ ਹੈ ਜਿਹੜਾ ਉਹ ਅੱਜ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਸਾਥੀਓ, ਵੈਸੇ ਤਾਂ ਇਹ ਸਰਕਾਰ, ਭਾਜਪਾ ਸਰਕਾਰ, ਐਨਡੀਏ ਸਰਕਾਰ, ਜਿਹੜੀ ਹਮੇਸ਼ਾ ਬੜੇ ਜ਼ੋਰ ਸ਼ੋਰ ਦੇ ਨਾਲ ਸਬਕਾ ਸਾਥ ਸਬਕਾ ਵਿਕਾਸ ਦੀਆਂ ਗੱਲਾਂ ਕਰਦੇ ਰਹੇ ਨੇ, ਪਰ ਉਸ ਦੇ ਬਿਲਕੁਲ ਉਲਟ ਮੈਂ ਸਮਝਦਾ ਕਿ ਅੱਜ ਜੋ ਬਜਟ ਪੇਸ਼ ਕੀਤਾ ਹੈ, ਇਹੋ ਜਿਹਾ ਵਿਨਾਸ਼ਕਾਰੀ ਬਜਟ ਸਮੁੱਚੇ ਦੇਸ਼ ਦੇ ਲਈ, ਰਾਜਾਂ ਦੇ ਲਈ ਔਰ ਹਰ ਵਰਗ ਦੇ ਲਈ ਇਹੋ ਜਿਹਾ ਵਿਨਾਸ਼ਕਾਰੀ ਬਜਟ ਕਦੇ ਸ਼ਾਇਦ ਕਿਸੇ ਸਰਕਾਰ ਨੇ ਨਾ ਪੇਸ਼ ਕੀਤਾ ਹੋਵੇ। ਸਭ ਤੋਂ ਪਹਿਲਾ ਇੰਡੀਕੇਟਰ ਬਜਟ ਕਿਹੋ ਜਿਹਾ ਹੈ, ਉਹਦਾ ਸਭ ਤੋਂ ਪਹਿਲਾ ਇੰਡੀਕੇਟਰ ਹੈ ਜਿਹੜਾ ਉਹ ਸ਼ੇਅਰ ਮਾਰਕੀਟ ਤੋਂ ਪਤਾ ਲੱਗਦਾ, ਅੰਦਾਜ਼ਾ ਹੁੰਦਾ ਕਿ ਸ਼ੇਅਰ ਮਾਰਕੀਟ ਉੱਪਰ ਜਾਂਦੀ ਹੈ ਕਿ ਨੀਚੇ ਜਾਂਦੀ ਹੈ। ਔਰ ਅੱਜ ਜਿਵੇਂ ਹੀ ਬਜਟ ਪੇਸ਼ ਹੋਇਆ, ਜਿਸ ਤਰੀਕੇ ਦੇ ਨਾਲ ਸ਼ੇਅਰ ਮਾਰਕੀਟ ਗਿਰੀ ਹੈ, ਉਸ ਤੋਂ ਸੈਂਟੀਮੈਂਟ ਦਾ ਦੇਸ਼ ਭਰ ਦੇ ਵਿੱਚ ਸੈਂਟੀਮੈਂਟ ਕੀ ਗਿਆ ਹੈ, ਉਹ ਉਹਦਾ ਬੜੀ ਬੜੇ ਭਲੀ ਭਾਂਤੀ ਆਪਾਂ ਅੰਦਾਜ਼ਾ ਲਾ। ਅੱਜ ਇਸ ਬਜਟ ਦੇ ਵਿੱਚ ਮੈਂ ਸਮਝਦਾ ਕਿ ਕਿਉਂਕਿ ਇਹ ਬੀਜੇਪੀ ਸਰਕਾਰ, ਮੋਦੀ ਸਾਹਿਬ ਚਾਰ ਸੌ ਪਾਰ ਦੀਆਂ ਗੱਲਾਂ ਕਰਦੇ ਸੀਗੇ ਤੇ ਇੱਕ ਲੰਗੜੀ ਲੂਲੀ ਜਿਹੀ ਸਰਕਾਰ ਦੇਸ਼ ਦੇ ਲੋਕਾਂ ਨੇ ਬਣਾਈ ਔਰ ਉਸੇ ਸਰਕਾਰ ਨੂੰ ਬਚਾਉਣ ਵਾਲਾ ਬਜਟ ਇਹ ਮੈਨੂੰ ਨਜ਼ਰ ਆਇਆ, ਦੇਸ਼ ਦਾ ਬਜਟ ਨਹੀਂ ਨਜ਼ਰ ਆਇਆ ਹੈਗਾ। ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੁਰਸੀ ਕਿਵੇਂ ਬਚਾਉਣੀ ਹੈ, ਸਿਰਫ ਔਰ ਸਿਰਫ ਇਸ ਬਜਟ ਦੇ ਵਿੱਚ ਉਹ ਪ੍ਰਮੁੱਖਤਾ ਤੇ ਪ੍ਰਤੱਖਤਾ ਦੇ ਨਾਲ ਉਹ ਸਾਹਮਣੇ ਆਇਆ। ਦੇਸ਼ ਦੇ ਕਿਸੇ ਵਰਗ ਦੇ ਲਈ ਮੈਨੂੰ ਇਸ ਬਜਟ ਦੇ ਕੁਝ ਵਿੱਚ ਕੁਝ ਵੀ ਨਜ਼ਰ ਨਹੀਂ ਆਇਆ ਹੈਗਾ। ਆਪਾਂ ਗੱਲ ਕਰ ਲਈਏ ਦੇਸ਼ ਦੇ ਕਿਸਾਨਾਂ ਦੀ, ਦੇਸ਼ ਦੇ ਕਿਸਾਨਾਂ ਦੇ ਲਈ ਕੁਛ ਇਸ ਬਜਟ ਦੇ ਵਿੱਚ ਨਹੀਂ ਹੈਗਾ, ਜਿਹੜੇ ਕਿ ਅਨਾਜ ਪੈਦਾ ਕਰਕੇ ਪੂਰੇ ਦੇਸ਼ ਦਾ ਢਿੱਡ ਭਰਦੇ ਨੇ। ਦੇਸ਼ ਦੇ ਨੌਜਵਾਨਾਂ ਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਹੈਗਾ। ਦੇਸ਼ ਦੀਆਂ ਮਾਵਾਂ, ਭੈਣਾਂ, ਮਹਿਲਾਵਾਂ ਦੇ ਲਈ ਇਸ ਬਜਟ ਦੇ ਵਿੱਚ ਮੈਨੂੰ ਕੁਝ ਨਜ਼ਰ ਨਹੀਂ ਆਇਆ। ਦੇਸ਼ ਦੇ ਕਰਮਚਾਰੀਆਂ ਦੇ ਲਈ, ਜਿਨ੍ਹਾਂ ਦੇ ਲਈ ਓਪੀਐਸ ਦਾ ਵਾਅਦਾ ਇਹ ਸਰਕਾਰ ਨੇ ਕੀਤਾ ਸੀਗਾ, ਉਹਦੇ ਬਾਰੇ ਇਸ ਬਜਟ ਦੇ ਵਿੱਚ ਇੱਕ ਸ਼ਬਦ ਵੀ ਨਹੀਂ ਕਿਹਾ ਗਿਆ।
ਦੇਸ਼ ਦੇ ਜਵਾਨਾਂ ਦੇ ਲਈ ਜਿਹੜੇ ਸਰਹੱਦਾਂ ਦੇ ਉੱਪਰ ਸੀਨਾ ਚੌੜਾ ਕਰਕੇ ਦੇਸ਼ ਦੀਆਂ ਹੱਦਾਂ ਦੀ ਰਾਖੀ ਕਰਦੇ ਨੇ, ਉਸ ਉਹਨਾਂ ਫੌਜਾਂ ਦੇ ਲਈ ਕੁਝ ਨਹੀਂ ਕਿਹਾ ਗਿਆ ਹੈਗਾ। ਅਗਨੀਵੀਰ ਸਕੀਮ ਨੂੰ ਖਤਮ ਕਰਨ ਦੇ ਸਾਰੇ ਦੇਸ਼ ਦੇ ਵਿੱਚ ਮੰਗ ਹੈ, ਪਰ ਦੇਸ਼ ਦੀ ਫੌਜ ਨੂੰ ਠੇਕੇ ਤੇ ਦੇ ਕੇ ਰੱਖਣ ਦਾ ਜਿਹੜਾ ਇਹਨਾਂ ਨੇ ਆਪਣੀ ਇੱਕ ਇੱਕ ਸਪਸ਼ਟ ਇਰਾਦਾ ਸ਼ੋਅ ਕੀਤਾ, ਉਹ ਮੈਂ ਸਮਝਦਾ ਕਿ ਸੱਚਮੁੱਚ ਨਿੰਦਣਯੋਗ ਹੈ। ਛੋਟੇ ਇਨਵੈਸਟਰਾਂ ਲਈ, ਛੋਟੇ ਪ੍ਰੋਡਿਊਸਰਸ ਦੇ ਲਈ, ਛੋਟੇ ਟ੍ਰੇਡਰਸ ਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਨਜ਼ਰ ਆਇਆ ਹੈਗਾ। ਔਰ ਸਭ ਤੋਂ ਵੱਡੀ ਗੱਲ, ਆਪਾਂ ਸਾਰੇ ਪੰਜਾਬੀ ਹਾਂ, ਪੰਜਾਬ ਦੇ ਲਈ, ਦੇਸ਼ ਦੇ ਲਈ ਤਾਂ ਹੈ ਹੀ ਕੁਝ ਨਹੀਂ। ਪੰਜਾਬ ਦੀ ਜਦੋਂ ਗੱਲ ਕਰਦੇ ਹਾਂ, ਮੈਂ ਸਮਝਦਾ ਕਿ ਪੰਜਾਬ ਉਹ ਸੂਬਾ ਜਿਹਨੇ ਹਮੇਸ਼ਾ ਦੇਸ਼ ਦੀ ਰੱਖਿਆ ਅੱਗੇ ਹੋ ਕੇ ਕੀਤੀ ਹੈ, ਚਾਹੇ ਪਾਰਟੀਸ਼ਨ ਵੇਲੇ ਤੇ ਚਾਹੇ ਦੇਸ਼ ਦਾ ਢਿੱਡ ਭਰਨ ਵੇਲੇ, ਗ੍ਰੀਨ ਰੈਵੋਲੂਸ਼ਨ ਵੇਲੇ, ਚਾਹੇ ਅੱਤਵਾਦ ਵੇਲੇ। ਤੇ ਅੱਜ ਪੰਜਾਬ ਦੇ ਨਾਲ ਵੀ ਇੱਕ ਬਹੁਤ ਵੱਡਾ ਧੋਖਾ ਜਿਹੜਾ ਭਾਜਪਾ ਦੀ ਇਸ ਐਨਡੀਏ ਸਰਕਾਰ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਕੀਤਾ ਹੈ। ਔਰ ਮੈਂ ਸਮਝਦਾ ਕਿ ਇਹ ਸਬਕਾ ਵਿਕਾਸ ਨਹੀਂ, ਇਹ ਤਾਂ ਪੰਜਾਬ ਦੇ ਲਈ ਬਦਲਾ ਲਊ, ਬਦਲਾ ਲਊ ਪੰਜਾਬ ਦੇ ਨਾਲ ਇਹ ਬਜਟ ਉਹਨਾਂ ਨੇ ਪੇਸ਼ ਕੀਤਾ, ਕਿਉਂਕਿ ਜਿਹੋ ਜਿਹਾ ਰਿਜ਼ਲਟ ਪੰਜਾਬ ਨੇ ਭਾਜਪਾ ਦੇ ਹੱਕ ਦੇ ਵਿੱਚ ਦਿੱਤਾ ਸੀਗਾ, ਜਿੱਥੇ ਇੱਕ ਵੀ ਸੀਟ ਨਹੀਂ ਆਈ ਉਹਨਾਂ ਨੂੰ, ਤੇ ਉਸੇ ਦਾ ਬਦਲਾ ਇਸ ਬਜਟ ਦੇ ਵਿੱਚ ਕੱਢਿਆ ਗਿਆ ਹੈ। ਆਪਾਂ ਸਾਥੀਓ ਗੱਲ ਕਰ ਲਈਏ ਵਰਗ ਮੁਤਾਬਕ ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨੀ ਖੇਤੀ ਪ੍ਰਧਾਨ ਸੂਬਾ ਹੈ। ਤਕਰੀਬਨ ਡੇਢ ਸਾਲ ਦੇ ਕਰੀਬ ਪੰਜਾਬ ਦਾ ਕਿਸਾਨ ਦਿੱਲੀ ਦੇ ਬਾਰਡਰਾਂ ਦੇ ਉੱਪਰ ਬੈਠਾ ਰਿਹਾ, ਅੱਜ ਵੀ ਬੈਠਾ ਹਰਿਆਣਾ ਦੇ ਬਾਰਡਰਾਂ ਦੇ ਉੱਪਰ। ਉਹਨਾਂ ਦੇ ਲਈ ਇੱਕ ਨਵਾਂ ਪੈਸਾ ਵੀ, ਕੋਈ ਸਪੈਸ਼ਲ ਗ੍ਰਾਂਟ ਜਾਂ ਏਡ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਦਿੱਤੀ ਗਈ ਹੈਗੀ। ਐਮਐਸਪੀ ਗਾਰੰਟੀ ਦੀ ਦੀ ਗੱਲ ਦੀ ਮੰਗ ਪੰਜਾਬ ਦਾ ਕਿਸਾਨ ਉਹ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਹੈ, ਪਰ ਐਮਐਸਪੀ ਦੀ ਗਾਰੰਟੀ ਦੇ ਲਈ ਇੱਕ ਪਰਸ ਇੱਕ ਵਰਡ ਵੀ, ਇੱਕ ਸ਼ਬਦ ਵੀ ਇਸ ਬਜਟ ਦੇ ਵਿੱਚ ਇਸ ਸਰਕਾਰ ਵੱਲੋਂ ਨਹੀਂ ਕਿਹਾ ਗਿਆ ਹੈਗਾ। ਉਲਟਾ ਪੰਜ ਸਟੇਟਾਂ ਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਦਿੱਤੇ ਜਾਣਗੇ, ਇਹ ਗੱਲ ਤਾਂ ਕਹੀ, ਪਰ ਉਹਦੇ ਵਿੱਚ ਵੀ ਇਹ ਸਪੈਸੀਫਾਈ ਨਹੀਂ ਕੀਤਾ ਗਿਆ ਕਿ ਉਹਨਾਂ ਪੰਜਾਂ ਸਟੇਟਾਂ ਦੇ ਵਿੱਚ ਪੰਜਾਬ ਵੀ ਇੱਕ ਸਟੇਟ ਹੋਊਗੀ। ਸਬਸਿਡੀ ਜਿਹੜੀ ਫਰਟੀਲਾਈਜ਼ਰ ਸਬਸਿਡੀ ਹੈ ਖਾਦਾਂ ਦੇ ਉੱਪਰ, ਉਹ ਵੀ ਉਲਟਾ ਘਟਾ ਦਿੱਤੀ ਗਈ ਹੈ, ਜਿਹਦੇ ਨਾਲ ਕਿਸਾਨਾਂ ਦੇ ਉੱਪਰ ਹੋਰ ਬੋਝ ਪਊਗਾ। ਪਿਛਲੇ ਲੰਘੇ ਸਾਲ ਦੌਰਾਨ ਇਹ ਸਬਸਿਡੀ ਤਕਰੀਬਨ ਪੱਚੀ ਹਜ਼ਾਰ ਕਰੋੜ ਸੀਗੀ, ਜਿਹੜੀ ਕਿ ਹੁਣ ਘਟਾ ਕੇ ਸੋਲਾਂ ਹਜ਼ਾਰ ਕਰੋੜ ਕਰ ਦਿੱਤੀ ਗਈ ਹੈ। ਔਰ ਇਹਦੇ ਨਾਲ ਤਕਰੀਬਨ ਪੈਂਤੀ ਛੱਤੀ ਪਰਸੈਂਟ ਸਬਸਿਡੀ ਖਤਮ ਹੋਣ ਦੇ ਨਾਲ ਪ੍ਰਾਈਸਿਸ ਨੇ ਜਿਹੜੀਆਂ ਕਿਸਾਨੀ ਦੇ ਨਾਲ ਸੰਬੰਧਿਤ ਫਰਟੀਲਾਈਜ਼ਰਸ ਦੀਆਂ ਉਹ ਹੋਰ ਵਧਣਗੇ, ਜਿਹਦੇ ਨਾਲ ਬੋਝ ਉਹਨਾਂ ਦੇ ਉੱਪਰ ਹੋਰ ਪਏਗਾ। ਇਸੇ ਤਰੀਕੇ ਦੇ ਨਾਲ ਪੰਜਾਬ ਦੇ ਨੌਜਵਾਨਾਂ ਦੇ ਲਈ ਇਹੀ ਸਰਕਾਰ ਜਿਹੜੀ ਅੱਜ ਤੋਂ ਦਸ ਸਾਲ ਪਹਿਲਾਂ ਕਹਿੰਦੀ ਸੀ ਕਿ ਹਰ ਸਾਲ ਦੋ ਕਰੋੜ ਨੌਕਰੀਆਂ ਪੈਦਾ ਕਰਿਆ ਕਰਾਂਗੇ, ਨੌਕਰੀ ਦਾ ਇੱਕ ਲਫ਼ਜ਼ ਵੀ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ ਕਿ ਕਿੰਨੇ ਸੌ ਜਾਂ ਕਿੰਨੇ ਲੱਖ ਜਾਂ ਕਿੰਨੇ ਕਰੋੜ ਕਰਾਂਗੇ, ਬਲਕਿ ਦਸ ਸਾਲ ਬਾਅਦ ਕੋਈ ਇੰਟਰਨਸ਼ਿਪ ਦੀ ਗੱਲ ਕਰਾਂਗੇ। ਇੰਟਰਨਸ਼ਿਪ ਭਾਈ ਨੌਕਰੀ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਨੌਜਵਾਨਾਂ ਦੇ ਲਈ ਕੁਝ ਨਹੀਂ ਕਿਹਾ ਗਿਆ। ਸਾਡੀਆਂ ਮਾਵਾਂ ਭੈਣਾਂ ਦੇ ਲਈ ਕੁਝ ਵੀ ਇਸ ਬਜਟ ਦੇ ਵਿੱਚ ਨਹੀਂ ਰੱਖਿਆ ਗਿਆ, ਨਾ ਦੇਸ਼ ਦੇ ਲਈ ਔਰ ਖਾਸ ਤੌਰ ਤੇ ਪੰਜਾਬ ਦੇ ਲਈ ਤਾਂ ਰੱਖਣਾ ਹੀ ਕੀ ਸੀਗਾ। ਗੱਲ ਕੀਤੀ ਜਾਵੇ ਮਹਿੰਗਾਈ ਘੱਟ ਕਰਨ ਦੀ, ਤਾਂ ਕਿ ਸਾਡੀਆਂ ਮਾਵਾਂ ਭੈਣਾਂ ਦੀ ਰਸੋਈ ਦੇ ਉੱਪਰ ਜੋ ਉਹਨਾਂ ਨੂੰ ਚਲਾਉਣ ਦੇ ਵਿੱਚ ਮੁਸ਼ਕਲਾਂ ਅੱਜ ਦੇਸ਼ ਭਰ ਦੇ ਵਿੱਚ ਆ ਰਹੀਆਂ ਨੇ, ਉਹਨਾਂ ਦਾ ਬੋਝ ਹਲਕਾ ਕੀਤਾ ਜਾਵੇ, ਉਹਦੇ ਬਾਰੇ ਕੁਝ ਨਹੀਂ ਕਿਹਾ ਗਿਆ। ਇਸੇ ਤਰੀਕੇ ਦੇ ਨਾਲ ਆਪਾਂ ਗੱਲ ਕਰ ਲਈਏ ਛੋਟੀ ਇੰਡਸਟਰੀ ਦੀ, ਐਮਐਸਐਮਈ ਦੀ, ਉਹਦੇ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਕਿਹਾ ਗਿਆ ਹੈਗਾ। ਹਾਂ, ਆਪਣੇ ਜਿਹੜੇ ਇਹਨਾਂ ਦੇ ਖਾਸਮ ਖਾਸ ਮਿੱਤਰ ਨੇ, ਵੱਡੇ ਇੰਡਸਟਰੀਲਿਸਟ ਘਰਾਣੇ ਨੇ, ਉਹਨਾਂ ਦੇ ਲਈ ਤਾਂ ਸ਼ਾਇਦ ਬਹੁਤ ਸਾਰੀਆਂ ਸੌਪਸ ਹੋਣਗੀਆਂ, ਬਹੁਤ ਸਾਰੇ ਲੁਭਾਵਣੇ ਵਾਅਦੇ ਹੋਣਗੇ, ਪਰ ਛੋਟੇ ਵਪਾਰੀ ਲਈ, ਛੋਟੇ ਟਰੇਡਰ ਦੇ ਲਈ ਕੁਝ ਨਹੀਂ ਕਿਹਾ ਗਿਆ। ਇੱਥੋਂ ਤਾਂ ਇੱਥੋਂ ਤੱਕ ਤਾਂ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕਿ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੀ ਗੱਲ ਆਈ ਤੇ ਇਸ ਬਜਟ ਦੇ ਵਿੱਚ ਬਿਹਾਰ ਦਾ ਨਾਮ ਲਿਆ ਗਿਆ, ਅਸਮ ਦਾ ਨਾਮ ਲਿਆ ਗਿਆ, ਸਿੱਕਿਮ ਦਾ ਨਾਮ ਲਿਆ ਗਿਆ, ਉੱਤਰਾਖੰਡ ਦਾ ਨਾਮ ਲਿਆ ਗਿਆ, ਹਿਮਾਚਲ ਦਾ ਨਾਮ ਲਿਆ ਗਿਆ ਕਿ ਜੀ ਇਹਨਾਂ ਸਟੇਟਾਂ ਦੇ ਵਿੱਚ ਜਦੋਂ ਬਰਸਾਤਾਂ ਪੈਂਦੀਆਂ ਨੇ, ਬੱਦਲ ਫਟਦੇ ਨੇ, ਭਾਰੀ ਮੀਂਹ ਪੈਂਦੇ ਨੇ, ਤੇ ਇਹਨਾਂ ਸਟੇਟਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਤੇ ਇਹਨਾਂ ਨੂੰ ਉਸ ਸਮੇਂ ਪੰਜਾਬ ਦਾ ਨਾਮ ਲੈਣਾ ਵੀ ਇਹਨਾਂ ਨੇ ਮੁਨਾਸਿਬ ਨਾ ਸਮਝਿਆ। ਔਰ ਉਹ ਪੰਜਾਬ ਜਿੱਥੇ ਪਿਛਲੇ ਸਾਲ ਹੀ ਫਲੱਡਸ ਦੇ ਦੌਰਾਨ ਸਤੱਤਰ ਮੌਤਾਂ ਹੋਈਆਂ ਔਰ ਸੋਲਾਂ ਸੌ ਅੱਸੀ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਆਪਦੇ ਪਿੰਡੇ ਤੇ ਝੱਲ ਕੇ ਹਟਿਆ, ਪਰ ਇਹਨਾਂ ਦੇ ਮੂੰਹੋਂ ਇੱਕ ਲਫ਼ਜ਼ ਵੀ ਪੰਜਾਬ ਦੇ ਹੱਕਾਂ ਦੇ ਲਈ ਉਹ ਨਹੀਂ ਨਿਕਲਿਆ ਹੈਗਾ। ਸੋ ਇਹੋ ਜਿਹਾ ਮੈਂ ਸਮਝਦਾ ਕਿ ਮਾੜਾ ਵਿਤਕਰਾ, ਮਾੜਾ ਵਤੀਰਾ ਜਿਹੜਾ ਕਿ ਅੱਜ ਤੱਕ ਕਦੇ ਕਿਸੇ ਬਜਟ ਦੇ ਵਿੱਚ, ਕਿਸੇ ਸਰਕਾਰ ਦੇ ਵਿੱਚ ਨਹੀਂ ਦੇਖਿਆ ਹੋਣਾ। ਅੱਜ ਪੰਜਾਬ ਨੂੰ ਲੋੜ ਹੈ ਔਰ ਕੱਲ੍ਹ ਹੀ ਇਹਦੇ ਬਾਰੇ ਇੱਕ ਬੜੇ ਵਿਸਤਾਰ ਦੇ ਵਿੱਚ, ਬੜੇ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ, ਐਫ ਐਮ ਚੀਮਾ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਬੜਾ ਸੋਹਣਾ ਕੇਸ ਹੈ ਜਿਹੜਾ ਉਹ ਪਲੈਨਿੰਗ ਕਮਿਸ਼ਨ ਨੂੰ ਪੇਸ਼ ਕਰਕੇ ਹਟੇ, ਜਿਹਦੇ ਵਿੱਚ ਪੰਜਾਬ ਦੇ ਲਈ ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਏ ਜਿਹੜਾ ਉਹ ਪੰਜਾਬ ਦੇ ਹਰ ਵਰਗ ਦੇ ਲਈ ਮੰਗਿਆ ਗਿਆ। ਪਰ ਇਸ ਬਜਟ ਦੇ ਵਿੱਚ ਨਾ ਡਿਪਲੀਟਿੰਗ ਵਾਟਰ ਟੇਬਲ ਦੇ ਲਈ, ਜਿਹੜਾ ਪੰਜਾਬ ਦੇ ਵਿੱਚ ਹਰ ਰੋਜ਼ ਪਾਣੀ ਨੀਚੇ ਜਾ ਰਿਹਾ, ਪੰਜਾਬ ਬੰਜਰ ਬਣਨ ਵੱਲ ਵਧ ਰਿਹਾ ਹੈ, ਨਾ ਕ੍ਰੌਪ ਡਾਈਵਰਸਿਫਿਕੇਸ਼ਨ ਦੇ ਲਈ, ਨਾ ਫੂਡ ਪ੍ਰੋਸੈਸਿੰਗ ਇੰਡਸਟਰੀ ਦੇ ਲਈ, ਨਾ ਬਾਰਡਰ ਔਰ ਕੰਢੀ ਏਰੀਆ ਦੇ ਇਨਫਰਾਸਟ੍ਰਕਚਰ ਦੇ ਲਈ, ਨਾ ਸਕਿੱਲ ਡਿਵੈਲਪਮੈਂਟ ਦੇ ਲਈ, ਨਾ ਹੈਲਥ ਕੇਅਰ ਦੇ ਲਈ, ਨਾ ਐਜੂਕੇਸ਼ਨ ਦੇ ਲਈ, ਨਾ ਸ਼ਹਿਰਾਂ ਔਰ ਪਿੰਡਾਂ ਦੇ ਵਿਕਾਸ ਦੇ ਲਈ ਯੂਐਲਬੀ ਔਰ ਰੂਰਲ ਡਿਵੈਲਪਮੈਂਟ ਜੋ ਏਰੀਆ ਹੈਗੇ, ਪਿੰਡ ਹੈਗੇ, ਉਹਨਾਂ ਦੇ ਲਈ। ਕੱਖ ਵੀ ਇਸ ਸਰਕਾਰ ਨੇ ਇਸ ਬਜਟ ਦੇ ਵਿੱਚ ਪੰਜਾਬ ਦੇ ਲਈ ਨਹੀਂ ਰੱਖਿਆ ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਕਿ ਸਬਕਾ ਸਾਥ ਸਬਕਾ ਵਿਕਾਸ ਕਹਿਣ ਵਾਲੀ ਸਰਕਾਰ ਅੱਜ ਕਿੰਨੀ ਕੁ ਵਿਨਾਸ਼ਕਾਰੀ ਇਸ ਦੇਸ਼ ਦੇ ਲਈ ਔਰ ਪੰਜਾਬ ਦੇ ਲਈ ਹੋ ਰਹੀ ਹੈ, ਉਹ ਅੱਜ ਦੇ ਇਸ ਬਜਟ ਨੂੰ ਪੇਸ਼ ਕਰਨ ਦੌਰਾਨ ਸਮੁੱਚਾ ਪੰਜਾਬ ਹੈ ਜਿਹੜਾ ਉਹ ਸਮਝ ਚੁੱਕਿਆ ਹੈ। ਸਮੁੱਚੇ ਪੰਜਾਬ ਦੇ ਤਿੰਨ ਕਰੋੜ ਲੋਕ ਨੇ ਜਿਹੜੇ ਪੰਜਾਬੀ ਵੀਰ ਨੇ, ਉਹ ਇਸ ਬਜਟ ਨੂੰ ਸਿਰੇ ਤੋਂ ਨਕਾਰ ਚੁੱਕੇ ਨੇ। ਇਸ ਬਜਟ ਦੇ ਵਿੱਚ ਪੰਜਾਬ ਪ੍ਰਤੀ ਨਫ਼ਰਤ ਹੈ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ, ਬੀਜੇਪੀ ਦੀ ਔਰ ਕੇਂਦਰ ਸਰਕਾਰ ਦੀ, ਉਹ ਸਪਸ਼ਟ ਨਜ਼ਰ ਆਉਂਦੀ ਹੈ। ਔਰ ਮੈਂ ਸਮਝਦਾ ਕਿ ਮੁਲਕ ਕਿਸ ਪਾਸੇ ਵੱਲ ਜਾ ਰਿਹਾ ਹੈ, ਇਕਨੋਮੀ ਕਿਸ ਪਾਸੇ ਵੱਲ ਜਾ ਰਹੀ ਹੈ, ਉਹਦਾ ਅੰਦਾਜ਼ਾ ਕੱਲ੍ਹ ਹੀ ਦੇਸ਼ ਦੇ ਲੋਕਾਂ ਨੂੰ ਬੜੇ ਭਲੀ ਭਾਂਤੀ ਅੰਦਾਜ਼ਾ ਹੋ ਗਿਆ ਸੀਗਾ। ਇਕਨੋਮਿਕ ਸਰਵੇ ਦੇਸ਼ ਦਾ ਕੱਲ੍ਹ ਉਹ ਪੇਸ਼ ਕੀਤਾ ਗਿਆ ਤੇ ਇਹੀ ਮੋਦੀ ਸਾਹਿਬ, ਇਹੀ ਐਨਡੀਏ ਸਰਕਾਰ ਜਿਹੜੀ ਗੱਲ ਕਰਦੀ ਸੀ ਜੀ ਕਿ ਅਸੀਂ ਪੰਜਾਂ ਸਾਲਾਂ ਦੇ ਵਿੱਚ ਪੰਜ ਟ੍ਰਿਲੀਅਨ ਇਕਨੋਮੀ ਬਣਾ ਦਾਂਗੇ, ਅਸੀਂ ਜੀ ਉੱਨੀ ਸੌ ਦੋ ਹਜ਼ਾਰ ਸੰਤਾਲੀ ਤੱਕ ਅਸੀਂ ਦੇਸ਼ ਨੂੰ ਤੀਜੀ ਸਭ ਤੋਂ ਵੱਡੀ ਇਕਨੋਮਿਕ ਪਾਵਰ ਬਣਾ ਦਾਂਗੇ, ਤੇ ਉਸੇ ਇਕਨੋਮਿਕ ਬਜਟ ਦੇ ਵਿੱਚ ਉਹਨਾਂ ਨੇ ਆਪ ਮੰਨਿਆ ਕਿ ਇਨਵੈਸਟਮੈਂਟ ਹੈ ਜਿਹੜੀ ਉਹ ਪੰਤਾਲੀ ਪਰਸੈਂਟ ਘਟ ਗਈ ਹੈ, ਜਿਹੜੀ ਪ੍ਰੋਡਕਸ਼ਨ ਹੈ ਉਹ ਪੰਦਰਾਂ ਪਰਸੈਂਟ ਘਟ ਗਈ ਹੈ, ਜਿਹੜੇ ਐਕਸਪੋਰਟਸ ਨੇ ਉਹ ਬਾਰਾਂ ਪਰਸੈਂਟ ਘਟ ਗਏ ਨੇ। ਜਦੋਂ ਇੰਡਸਟਰੀ ਦੇ ਵਿੱਚ, ਐਕਸਪੋਰਟਸ ਦੇ ਵਿੱਚ, ਪ੍ਰੋਡਕਸ਼ਨ ਦੇ ਵਿੱਚ, ਇਨਵੈਸਟਮੈਂਟ ਦੇ ਵਿੱਚ ਇੰਨੀ ਵੱਡੀ ਗਿਰਾਵਟ ਕੇਂਦਰ ਸਰਕਾਰ ਆਪ ਮੰਨ ਰਹੀ ਹੈ, ਤੇ ਕਿਹੜੇ ਪਾਸੇ ਪੰਜ ਟ੍ਰਿਲੀਅਨ ਇਕਨੋਮੀ ਬਣਾਉਣ ਦੀਆਂ ਗੱਲਾਂ ਕਰਦੇ ਨੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਰਕਾਰ ਨੇ ਇਹ ਹੋਰ ਕੱਖ ਨਹੀਂ ਹੈਗਾ ਪੰਜਾਬ ਦੇ ਲਈ, ਇਹਨਾਂ ਨੇ ਨਫ਼ਰਤ ਹੈ ਜਿਹੜੀ ਉਹ ਇਸ ਬਜਟ ਦੇ ਵਿੱਚ ਸਪਸ਼ਟ ਨਜ਼ਰ ਆ ਰਹੀ ਹੈ। ਕੱਲੀ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੁਰਸੀ ਬਚਾਉਣ ਦੇ ਲਈ, ਅਸੀਂ ਨਹੀਂ ਕਹਿੰਦੇ ਹੈਗੇ ਕਿ ਕਿਸੇ ਸਟੇਟ ਨੂੰ ਨਾ ਦਿਓ, ਪਰ ਜਿਸ ਤਰੀਕੇ ਦੇ ਨਾਲ ਬਿਹਾਰ ਨੂੰ ਛੱਬੀ ਕਰੋੜ ਛੱਬੀ ਹਜ਼ਾਰ ਕਰੋੜ, ਆਂਧਰਾ ਪ੍ਰਦੇਸ਼ ਨੂੰ ਸੋਲਾਂ ਹਜ਼ਾਰ ਕਰੋੜ, ਜਿਨ੍ਹਾਂ ਦੀਆਂ ਫੌੜੀਆਂ ਦੇ ਉੱਪਰ ਇਹ ਸਰਕਾਰ ਟਿਕੀ ਹੋਈ ਹੈ, ਜਿਨ੍ਹਾਂ ਦੀਆਂ ਸਪੋਰਟ ਦੀਆਂ ਫੌੜੀਆਂ ਦੇ ਉੱਪਰ ਇਹ ਸਰਕਾਰ ਟਿਕੀ ਹੋਈ ਹੈ, ਉਹਨਾਂ ਨੂੰ ਹਜ਼ਾਰਾਂ ਕਰੋੜ ਦੇ ਗੱਫੇ ਦੇਣ ਚੰਗੀ ਗੱਲ ਹੈ, ਅਸੀਂ ਨਹੀਂ ਕੋਈ ਆਬਜੈਕਟ ਕਰਦੇ ਹੈਗੇ, ਪਰ ਦਿੱਲੀ ਨਾਲ, ਪਰ ਪੰਜਾਬ ਨਾਲ ਇਹ ਵਿਤਕਰਾ ਕਿਉਂ ਕੀਤਾ ਜਾਂਦਾ ਕਿ ਸਿਰਫ ਔਰ ਸਿਰਫ ਇੱਥੇ ਆਮ ਆਦਮੀ ਪਾਰਟੀ ਦਾ ਦਾ ਰਾਜ ਭਾਗ ਹੈ? ਲੋਕ ਇੱਥੇ ਤੁਹਾਡੀਆਂ ਨਫ਼ਰਤ ਪਾਊ ਨੀਤੀਆਂ ਨੂੰ ਨਕਾਰ ਕੇ ਅਰਵਿੰਦ ਕੇਜਰੀਵਾਲ ਦੀਆਂ ਹੈਲਥ ਔਰ ਐਜੂਕੇਸ਼ਨ ਔਰ ਇਮਾਨਦਾਰੀ ਦੀਆਂ ਨੀਤੀਆਂ ਦੇ ਉੱਪਰ ਮੋਹਰ ਲਾਉਂਦੇ ਨੇ, ਤੁਸੀਂ ਇਸ ਕਰਕੇ ਦੁਸ਼ਮਣੀ ਹੈ ਜਿਹੜੀ ਪੰਜਾਬ ਔਰ ਦਿੱਲੀ ਦੇ ਨਾਲ ਕੱਢ ਰਹੇ ਹੋ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ ਔਰ ਸਿਰਫ ਆਪਦੀ ਕੁਰਸੀ ਬਚਾਊ ਬਜਟ ਹੈ ਇਹ, ਹੋਰ ਇਹਦੇ ਵਿੱਚ ਕੱਖ ਨਹੀਂ ਹੈ। ਬਾਕੀ ਸਾਰੇ ਮੁਲਕ ਦੇ ਨਾਲ, ਖਾਸ ਤੌਰ ਤੇ ਉਚੇਚੇ ਤੌਰ ਤੇ ਪੰਜਾਬ ਦੇ ਨਾਲ ਇਹ ਬਹੁਤ ਵੱਡਾ ਧੋਖਾ ਹੈ, ਜਿਹਨੂੰ ਕਿ ਅੱਜ ਸਮੁੱਚਾ ਪੰਜਾਬ ਹੈ ਜਿਹੜਾ ਉਹ ਸਪਸ਼ਟ ਤੌਰ ਦੇ ਉੱਪਰ ਨਕਾਰਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ
ਸਰ, ਤੁਸੀਂ ਕੀ ਡਿਮਾਂਡ ਰੇਜ਼ ਕੀਤੀ ਸੀਗੀ ਜੀ ਕਿ ਬਜਟ ਦੇ ਵਿੱਚ ਸਾਨੂੰ ਪੰਜਾਬ ਲਈ ਇਹ ਮਿਲਣਾ ਚਾਹੀਦਾ ਹੈਗਾ?
ਦੇਖੋ, ਅਸੀਂ ਕੱਲ ਜਿਹੜਾ ਇਹ ਬਜਟ ਦਾ ਤਾਂ ਖੈਰ ਚਲੋ ਪਹਿਲਾਂ ਹੀ ਕਈ ਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ, ਸਾਡੇ ਐਮਪੀ ਸਾਹਿਬਾਨ ਵੀ ਉਹ ਕਈ ਵਾਰੀ ਰਿਪਰੈਜ਼ੈਂਟੇਸ਼ਨ ਜਿਹੜੇ ਦੇ ਚੁੱਕੇ ਨੇ, ਪਰ ਜਿਹੜੀ ਪਲੈਨਿੰਗ ਕਮਿਸ਼ਨ ਕੋਲ ਕੱਲ ਜਿਹੜੀ ਮੰਗ ਰੱਖੀ ਹੈ ਪੰਜਾਬ ਨੇ, ਉਹ ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਏ ਦੀ ਮੰਗ ਰੱਖੀ ਹੈ ਔਰ ਇਹਦੇ ਵਿੱਚ ਉਚੇਚੇ ਤੌਰ ਤੇ ਪਚੱਤਰ ਹਜ਼ਾਰ ਕਰੋੜ ਹੈ ਜਿਹੜਾ ਉਹ ਸਪੈਸ਼ਲੀ ਮੰਗਿਆ ਗਿਆ ਹੈ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਲਈ। ਪੰਜਾਬ ਵੱਲੋਂ ਮੰਗਿਆ ਗਿਆ ਕਿਸ ਤਰੀਕੇ ਦੇ ਨਾਲ ਜੋ ਪਾਣੀ, ਧਰਤੀ ਹੇਠਲਾ ਪਾਣੀ ਹੈ, ਉਹਨੂੰ ਬਚਾਉਣ ਦੇ ਲਈ ਮੰਗਿਆ ਗਿਆ ਹੈ। ਪੰਜਾਬ ਕੋਲ ਕ੍ਰੌਪ ਡਾਈਵਰਸੀਫਿਕੇਸ਼ਨ ਔਰ ਵੈਲਿਊ ਐਡੀਸ਼ਨ ਆਫ ਕ੍ਰੌਪ ਦੇ ਲਈ ਮੰਗਿਆ ਗਿਆ ਹੈ। ਪੰਜਾਬ ਵੱਲੋਂ ਐਮਐਸਐਮਈਜ਼ ਦੇ ਲਈ ਮੰਗਿਆ ਗਿਆ ਹੈ। ਪੰਜਾਬ ਵੱਲੋਂ ਹੈਲਥ ਕੇਅਰ ਔਰ ਐਜੂਕੇਸ਼ਨ ਸਿਸਟਮ ਦੇ ਲਈ ਅਲੱਗ ਤੋਂ ਮੰਗਿਆ ਗਿਆ ਹੈ। ਪੰਜਾਬ ਦੇ ਵਿੱਚ ਜੋ ਪਿਛਲੇ ਸਮੇਂ ਤੋਂ ਨਾਰਕੋ ਟੈਰਰਿਜ਼ਮ ਚੱਲ ਰਿਹਾ ਹੈ, ਉਹਨੂੰ ਜੜੋਂ ਖਤਮ ਕਰਨ ਦੇ ਲਈ ਮੰਗਿਆ ਗਿਆ। ਸੋ ਇਹ ਤਕਰੀਬਨ ਇੱਕ ਲੱਖ ਬੱਤੀ ਹਜ਼ਾਰ ਕਰੋੜ ਹੈ ਜਿਹੜਾ ਉਹ ਆਉਣ ਵਾਲੇ ਪੰਜਾਂ ਸਾਲਾਂ ਦੇ ਲਈ ਉਹ ਪੰਜਾਬ ਨੇ ਕੱਲ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ।
ਅਮਨ ਜੀ, ਜਿਹੜਾ ਬਜਟ ਪੇਸ਼ ਹੋਇਆ, ਇਸ ਦੇ ਲਈ ਕੀ ਡਿਮਾਂਡ ਸੀ, ਕਿੰਨੇ ਮੰਤਰੀ?